ਬਰਾਊਨ ਕੁੜੀ ਦਾ ਵੈਲਡਰ ਗਰਲ ਦੀ ਸਿਸਟਰ ਦੀ ਅੱਜ ਮੈਰਿਜ ਹੈਗੀ। ਸੋ ਆਪਾਂ ਮੈਰਿਜ ਦੇ ਰਿਲੇਟਡ ਲਗਾਤਾਰ ਵੀਡੀਓਜ਼ ਸ਼ੇਅਰ ਕਰਦੇ ਪਏ ਹਾਂ। ਉੱਥੇ ਹੀ ਬਰਾਊਨ ਕੁੜੀ ਦੀ ਛੋਟੀ ਭੈਣ ਪੁਲਿਸ ਵਾਲੀ ਦੀਆਂ ਕੁਝ ਕੁ ਲਾਵਾਂ ਦੀਆਂ ਵੀਡੀਓਜ਼ ਵੀ ਨਿਕਲ ਕੇ ਸਾਹਮਣੇ ਆਈਆਂ ਸੀ, ਜੋ ਤਸਵੀਰਾਂ ਤੁਸੀਂ ਸਕਰੀਨ ਉੱਪਰ ਵੀ ਚੱਲਦੀਆਂ ਦੇਖ ਸਕਦੇ ਹੋ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਹੁਣ ਇੱਕ ਵਿਦਾਈ ਦੀ ਵੀਡੀਓ ਨਿਕਲ ਕੇ ਸਾਹਮਣੇ ਆ ਰਹੀ, ਜਿਸ ਦੇ ਵਿੱਚ ਬਰਾਊਨ ਕੁੜੀ ਆਪਣੀ ਪੁਲਿਸ ਵਾਲੀ ਭੈਣ ਦੇ ਗਲ ਲੱਗ ਕੇ ਰੋਣ ਲੱਗ ਜਾਂਦੀ ਹੈਗੀ, ਕਿਉਂਕਿ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਆਪਾਂ ਆਪਣੇ ਭੈਣ ਭਰਾਵਾਂ ਦੇ ਨਾਲ ਹੁੰਦੇ ਹੈਗੇ ਤੇ ਆਪਾਂ ਨੂੰ ਇੱਕ ਦਿਨ ਉਹਨਾਂ ਤੋਂ ਦੂਰ ਹੋਣਾ ਪੈਂਦਾ ਹੈਗਾ। ਵਿਦਾਈ ਦਾ ਟਾਈਮ ਇੱਕ ਇਦਾਂ ਦਾ ਟਾਈਮ ਹੁੰਦਾ ਕਿ ਸਾਰਿਆਂ ਦੇ ਅੱਖਾਂ ਦੇ ਵਿੱਚੋਂ ਅੱਥਰੂ ਆ ਜਾਂਦੇ ਨੇਗੇ। ਬਾਕੀ ਤੁਸੀਂ ਹਰਪਾਲ ਕੌਰ ਦੀ ਭੈਣ ਪੁਲਿਸ ਵਾਲੀ ਨੂੰ ਵਿਆਹ ਦੀਆਂ ਮੁਬਾਰਕਾਂ ਵੀ ਜ਼ਰੂਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਜੋੜੀ ਕਿਵੇਂ ਦੀ ਲੱਗਦੀ ਪਈ ਆ। ਹੋਰ ਵੀਡੀਓਜ਼ ਦੇਖਣ ਲਈ ਲਗਾਤਾਰ ਚੈਨਲ ਤੇ ਬਣੇ ਰਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਭ ਤੋਂ ਪਹਿਲਾਂ ਨਵੀਂ ਤੇ ਤਾਜ਼ਾ ਅਪਡੇਟਸ ਲਈ ਲਗਾਤਾਰ ਚੈਨਲ ਤੇ ਬਣੇ ਰਹੋ। ਰੱਬ ਰਾਖਾ।